ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਡੱਲੇ ਨੂੰ ਗੁਰੂ ਸਾਹਿਬ ਜੀ ਨੇ ਬੰਦੂਕ ਦੀ ਗੋਲੀ ਦੇ ਨਾਲ ਪਰਖਣਾ ਚਾਹਿਆ ਤਾਂ ਉਸ ਵੇਲੇ ਡੱਲੇ ਦੇ ਮਨ ਵਿੱਚ ਕੀ ਕੀ ਖਿਆਲ ਆਏ, ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਗਏ ਤਾਂ ਉੱਥੋਂ ਦਾ ਚੌਧਰੀ ਭਾਈ ਡੱਲਾ ਜੀ ਨੇ ਗੁਰੂ ਪਾਤਸ਼ਾਹ ਜੀ ਦਾ ਬਹੁਤ ਹੀ ਆਦਰ ਤੇ ਸਤਿਕਾਰ ਕੀਤਾ ਅਤੇ ਜਦ ਸ਼ਾਮ ਹੋਈ, ਰਾਤ ਹੋਈ ਤਾਂ ਭਾਈ ਡੱਲੇ ਨੇ ਗੁਰੂ ਪਾਤਸ਼ਾਹ ਜੀ ਦੇ ਲਈ ਬਹੁਤ ਸੋਹਣਾ ਆਸਣ ਲਾਇਆ ਅਤੇ ਗੁਰੂ ਪਾਤਸ਼ਾਹ ਜੀ ਉਸ ਆਸਣ ਉੱਤੇ ਬੈਠ ਜਾਂਦੇ ਹਨ। ਤਾਂ ਉਸ ਵੇਲੇ ਭਾਈ ਡੱਲਾ ਗੁਰੂ ਪਾਤਸ਼ਾਹ ਜੀ ਦੀ ਆਸਣ ਦੇ ਕੋਲ ਬੈਠ ਜਾਂਦਾ ਹੈ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਅਫਸੋਸ ਕਰਨ ਲੱਗਦਾ ਹੈ ਅਤੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਨੂੰ ਤਾਂ ਚਮਕੌਰ ਦੀ ਜੰਗ ਦਾ ਪਤਾ ਹੀ ਨਹੀਂ ਚੱਲਿਆ। ਜੇਕਰ ਤੁਸੀਂ ਮੈਨੂੰ ਇੱਕ ਵਾਰੀ ਸੁਨੇਹਾ ਭੇਜ ਕੇ ਬੁਲਾ ਲੈਂਦੇ ਤਾਂ ਮੈਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਨਹੀਂ ਹੋਣ ਦੇਣਾ ਸੀ। ਮੇਰੇ ਕੋਲ ਬਹੁਤ ਵੱਡੀ ਫੌਜ ਸੀ ਅਤੇ ਮੈਂ ਆਪਣੀ ਫੌਜ ਨਾਲ ਔਰੰਗਜ਼ੇਬ ਦੀ ਫੌਜ ਅਤੇ ਪਹਾੜੀ ਰਾਜਿਆਂ ਨੂੰ ਮੂੰਹ ਤੋੜ ਜਵਾਬ ਦੇਣਾ ਸੀ। ਭਾਈ ਡੱਲੇ ਦੀਆਂ ਇਹ ਗੱਲਾਂ ਸੁਣ ਕੇ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਕੌਣ ਜੰਮਿਆ ਹੈ ਮੇਰੇ ਸਾਹਿਬਜ਼ਾਦਿਆਂ ਵੱਲ ਉਂਗਲ ਕਰਨ ਵਾਲਾ? ਸਾਹਿਬਜ਼ਾਦਿਆਂ ਨੂੰ ਤਾਂ ਮੈਂ ਆਪ ਗੜ੍ਹੀ ਤੇ ਹਾਜ਼ਰ ਹੋ ਕੇ ਜੈਕਾਰੇ ਛੱਡ ਛੱਡ ਕੇ ਸ਼ਹੀਦ ਕਰਵਾਇਆ ਹੈ। ਜਦ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਤਾਂ ਮੈਂ ਉਸ ਵੇਲੇ ਆਪਣੀ ਅੱਖ ਵਿੱਚੋਂ ਇੱਕ ਵੀ ਹੰਝ ਨਹੀਂ ਸਿੱਟੀ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਅਸੀਂ ਜੈਕਾਰੇ ਲਾਏ ਸਨ। ਸਾਹਿਬਜ਼ਾਦੇ ਤਾਂ ਆਪ ਸ਼ਹੀਦ ਹੋਣ ਦੇ ਲਈ ਸਾਡੇ ਤੋਂ ਆਗਿਆ ਲੈ ਕੇ ਗਏ ਸਨ। ਉਹ ਧਰਤੀ ਤੇ ਇਸੇ ਲਈ ਹੀ ਆਏ ਸਨ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਵੀ ਇਹੀ ਹੁਕਮ ਸੀ। ਗੁਰੂ ਪਾਤਸ਼ਾਹ ਜੀ ਦੀਆਂ ਇਹ ਗੱਲਾਂ ਸੁਣ ਕੇ ਡੱਲਾ ਉੱਥੋਂ ਉੱਠ ਕੇ ਚਲਿਆ ਜਾਂਦਾ ਹੈ ਅਤੇ ਜਾ ਕੇ ਆਪਣੀ ਤਿਜੋਰੀ ਦੇ ਵਿੱਚੋਂ ਗੁਰੂ ਪਾਤਸ਼ਾਹ ਜੀ ਦੇ ਲਈ ਪੰਜ ਸੌ ਰੁਪਏ ਦੀ ਰਸਦ ਲੈ ਕੇ ਆਉਂਦਾ ਹੈ ਅਤੇ ਰਸਦ ਲਿਆ ਕੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਰੱਖ ਦਿੰਦਾ ਹੈ ਅਤੇ ਕਹਿਣ ਲੱਗਾ ਕਿ ਗੁਰੂ ਪਾਤਸ਼ਾਹ ਜੀ, ਇਹ ਰਸਦ ਆਪ ਜੀ ਅਤੇ ਆਪ ਜੀ ਦੇ ਸਿੰਘਾਂ ਦੇ ਲਈ ਹਾਜ਼ਰ ਕੀਤੀ ਹੈ, ਭੇਂਟ ਕੀਤੀ ਹੈ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਜੇ ਤੂੰ ਇਹ ਰਸਦ ਸਾਡੇ ਤੋਂ ਮਨਜ਼ੂਰ ਕਰਵਾਉਣੀ ਹੈ ਤਾਂ ਤੂੰ ਪਹਿਲਾਂ ਗੁਰੂ ਧਾਰਨ ਕਰ ਅਤੇ ਉਸ ਤੋਂ ਬਾਅਦ ਫਿਰ ਅੰਮ੍ਰਿਤ ਛਕ ਲੈ।
ਅੰਮ੍ਰਿਤ ਛਕ ਕੇ ਸਾਡਾ ਸਿੱਖ ਬਣ ਜਾ। ਤਾਂ ਡੱਲਾ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਿ ਮੈਂ ਤਾਂ ਤੁਹਾਡਾ ਵੈਸੇ ਹੀ ਸਿੱਖ ਹਾਂ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਐਦਾਂ ਤੂੰ ਸਾਡਾ ਸਿੱਖ ਨਹੀਂ ਹੈ, ਐਦਾਂ ਸਾਨੂੰ ਤੇਰੇ ਤੇ ਵਿਸ਼ਵਾਸ ਨਹੀਂ ਹੈ, ਭਰੋਸਾ ਨਹੀਂ ਹੈ। ਤਾਂ ਡੱਲਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਤੁਹਾਡਾ ਪੂਰਾ ਸਿੱਖ ਹਾਂ, ਤੁਸੀਂ ਜਦੋਂ ਮਰਜ਼ੀ ਮੈਨੂੰ ਪਰਖ ਲੈਣਾ। ਤਾਂ ਡੱਲੇ ਦੀ ਇੰਨੀ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਨੇ ਇੱਕ ਚੋਜ ਵਿਖਾਇਆ। ਤਾਂ ਉਸੇ ਵੇਲੇ ਜਲੰਧਰ ਦਾ ਇੱਕ ਮਿਸਤਰੀ ਗੁਰੂ ਪਾਤਸ਼ਾਹ ਜੀ ਦੇ ਕੋਲ ਰਫਲ ਲੈ ਕੇ ਆ ਜਾਂਦਾ ਹੈ। ਤਾਂ ਉਸ ਮਿਸਤਰੀ ਨੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਰਫਲ ਰੱਖ ਰਫਲ ਰੱਖ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ ਕਿ ਪਾਤਸ਼ਾਹ ਜੀ, ਮੈਂ ਇੱਕ ਗਰੀਬ ਆਦਮੀ ਹਾਂ, ਬੜੀ ਮਿਹਨਤ ਦੇ ਨਾਲ ਆਪ ਜੀ ਦੇ ਲਈ ਰਫਲ ਬਣਾ ਕੇ ਲੈ ਕੇ ਆਇਆ ਹਾਂ। ਇਸ ਨਾਲ ਤੁਸੀਂ ਬੜੇ ਹੀ ਆਰਾਮ ਦੇ ਨਾਲ ਗੜ੍ਹੀ ਤੇ ਬੈਠ ਕੇ ਜੰਗ ਕਰ ਸਕਦੇ ਹੋ। ਤਾਂ ਗੁਰੂ ਪਾਤਸ਼ਾਹ ਜੀ ਉਸ ਮਿਸਤਰੀ ਨੂੰ ਕਹਿਣ ਲੱਗੇ ਕਿ ਰਾਮਗੜ੍ਹੀਆ ਮਿਸਤਰੀ, ਤੂੰ ਇਸ ਰਫਲ ਨੂੰ ਚਮਕਾਇਆ ਤਾਂ ਬਹੁਤ ਹੈ, ਪਰ ਇਹ ਕਿੰਨੀ ਕੁ ਮਾਰ ਕਰਦੀ ਹੈ? ਤਾਂ ਕੋਲ ਖੜਾ ਡੱਲਾ ਉਸ ਡੱਲਾ ਬੋਲਦਾ ਹੈ ਕਿ ਪਾਤਸ਼ਾਹ ਜੀ, ਤੁਸੀਂ ਇਸ ਮਿਸਤਰੀ ਦੇ ਸਾਹਮਣੇ ਹੀ ਰਫਲ ਚਲਾ ਕੇ ਦੇਖ ਲਵੋ, ਜਿਸ ਨਾਲ ਇਹ ਪਤਾ ਲੱਗ ਜਾਵੇਗਾ ਕਿ ਇਹ ਕਿੰਨੀ ਕੁ ਮਾਰ ਕਰਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਡੱਲੇ ਨੂੰ ਪੁੱਛਿਆ ਕਿ ਇਹ ਰਫਲ ਦਾ ਨਿਸ਼ਾਨਾ ਕਿੱਥੇ ਲਾਈਏ, ਕਿੱਥੇ ਚਲਾ ਕੇ ਦੇਖੀਏ? ਤਾਂ ਡੱਲਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਉਹ ਸਾਹਮਣੇ ਕਿੱਕਰ ਉੱਤੇ ਇੱਕ ਕਾਂ ਬੈਠਾ ਹੋਇਆ ਹੈ, ਤੁਸੀਂ ਉਸ ਤੇ ਨਿਸ਼ਾਨਾ ਲਾ ਕੇ ਦੇਖ ਲਵੋ। ਤਾਂ ਡੱਲੇ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ ਕਿ ਡੱਲਿਆ, ਵਜੀਦੇ ਦੀ ਫੌਜ ਕਾਵਾਂ ਘੁੱਗੀਆਂ ਦੀ ਹੈ, ਉਸ ਦੀ ਫੌਜ ਨੇ ਬੱਕਰੇ ਤੇ ਕੁੱਕੜ ਖਾਧੇ ਹੋਏ ਹਨ। ਉਹਨਾਂ ਦਾ ਸਰੀਰ ਤਾਂ ਬਹੁਤ ਤਕੜਾ ਹੈ, ਪਰ ਰਫਲਾਂ ਦਾ ਤਾਂ ਤਾਂ ਪਤਾ ਲੱਗੇਗਾ ਜੇ ਉਹਨਾਂ ਵਰਗੇ ਕਿਸੇ ਤਕੜੇ ਸਰੀਰ ਵਾਲੇ ਤੇ ਤਕੜੇ ਸਰੀਰ ਵਾਲੇ ਦੀ ਛਾਤੀ ਤੇ ਗੋਲੀ ਮਾਰ ਕੇ ਦੇਖੀਏ ਅਤੇ ਫਿਰ ਹੀ ਪਤਾ ਲੱਗੇਗਾ ਕਿ ਰਫਲ ਕਿੰਨੀ ਕੁ ਮਾਰ ਕਰਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਡੱਲੇ ਨੂੰ ਕਿਹਾ ਕਿ ਜਾ ਡੱਲਿਆ, ਆਪਣੀ ਫੌਜ ਵਿੱਚੋਂ ਕਿਸੇ ਇੱਕ ਯੋਧੇ ਨੂੰ ਲੈ ਕੇ ਆ। ਤੂੰ ਕਹਿ ਰਿਹਾ ਸੀ ਨਾ ਕਿ ਮੇਰੀ ਫੌਜ ਵਿੱਚ ਬਹੁਤ ਤਕੜੇ ਯੋਧੇ ਹਨ। ਤਾਂ ਗੁਰੂ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਡੱਲਾ ਆਪਣੀ ਫੌਜ ਵਿੱਚ ਚਲਿਆ ਜਾਂਦਾ ਹੈ ਅਤੇ ਆਪਣੇ ਯੋਧਿਆਂ ਨੂੰ ਕਹਿਣ ਲੱਗਾ ਕਿ ਗੁਰੂ ਪਾਤਸ਼ਾਹ ਜੀ ਨੇ ਰਫਲ ਚਲਾ ਕੇ ਪਰਖਣੀ ਹੈ, ਕੋਈ ਇੱਕ ਯੋਧਾ ਮੇਰੇ ਨਾਲ ਚੱਲੋ ਅਤੇ ਆਪਣੀ ਛਾਤੀ ਤੇ ਗੁਰੂ ਪਾਤਸ਼ਾਹ ਜੀ ਦੀ ਗੋਲੀ ਖਾਓ। ਡੱਲੇ ਦੀ ਇਹ ਗੱਲ ਸੁਣ ਕੇ ਸਾਰੇ ਫੌਜੀਆਂ ਨੇ ਛਾਤੀ ਤੇ ਗੋਲੀ ਖਾਣ ਤੋਂ ਇਨਕਾਰ ਕਰ ਦਿੱਤਾ। ਪਰ ਸੰਗਤ ਜੀ, ਗੁਰੂ ਜੀ ਨੇ ਇਹ ਵੀ ਬਚਨ ਕੀਤਾ ਸੀ ਕਿ ਜਿਹੜਾ ਵੀ ਸਿੰਘ ਕਿ ਜਿਹੜਾ ਵੀ ਯੋਧਾ ਸਾਡੀ ਗੋਲੀ ਖਾ ਕੇ ਮਰੇਗਾ, ਸ਼ਹੀਦ ਹੋਵੇਗਾ, ਅਸੀਂ ਉਸ ਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਸਿੱਧਾ ਦਰਗਾਹ ਨੂੰ ਭੇਜ ਦੇਵਾਂਗੇ ਅਤੇ ਦਰਗਾਹ ਨੂੰ ਜਾਂਦਾ ਹੋਇਆ ਅੱਖੀਂ ਵੀ ਵਿਖਾ ਦੇਵਾਂਗੇ। ਡੱਲੇ ਦੇ ਫੌਜੀ ਕਹਿਣ ਲੱਗੇ ਕਿ ਅਸੀਂ ਅਸੀਂ ਇੱਦਾਂ ਨਹੀਂ ਮਰਨਾ ਅਤੇ ਅਸੀਂ ਤਾਂ ਜੰਗ ਵਿੱਚ ਗੋਲੀਆਂ ਖਾ ਕੇ ਸ਼ਹੀਦ ਹੋਵਾਂਗੇ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਡੱਲਿਆ, ਸਾਨੂੰ ਤੇਰੇ ਫੌਜੀਆਂ ਤੇ ਜਰਾ ਵੀ ਵਿਸ਼ਵਾਸ ਨਹੀਂ ਹੈ। ਜਦੋਂ ਵਜੀਦੇ ਦੀ ਫੌਜ ਨਾਲ ਸਾਹਮਣਾ ਹੋਇਆ ਤਾਂ ਤੇਰੇ ਫੌਜੀਆਂ ਨੇ ਸਾਹਮਣਾ ਨਹੀਂ ਕਰਨਾ। ਤਾਂ ਡੱਲਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੇਰੇ ਫੌਜੀਆਂ ਤੇ ਕੋਈ ਇਤਬਾਰ ਨਹੀਂ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਤੇਰੀ ਫੌਜ ਤੇ ਜਰਾ ਵੀ ਇਤਬਾਰ ਨਹੀਂ ਹੈ, ਵਜੀਦੇ ਦੀ ਫੌਜ ਨਾਲ ਤੇਰੀ ਫੌਜ ਨੇ ਸਾਹਮਣਾ ਨਹੀਂ ਕਰਨਾ। ਤਾਂ ਵ ਤਾਂ ਡੱਲਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਸਾਡੀ ਫੌਜ ਤੇ ਤੁਸੀਂ ਮੇਰੀ ਫੌਜ ਤੇ ਜਰਾ ਕੁ ਇਤਬਾਰ ਕਰੋ, ਅਸੀਂ ਜ਼ਰੂਰ ਜੰਗ ਕਰਾਂਗੇ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਡੱਲਿਆ, ਜੇਕਰ ਤੂੰ ਸਾਨੂੰ ਪੱਕਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਹੈ ਤਾਂ ਫਿਰ ਤੂੰ ਇੱਕ ਕੰਮ ਕਰ, ਸਾਡੇ ਸਾਹਮਣੇ ਖੜ੍ਹਾ ਹੋ ਜਾ ਅਤੇ ਆਪਣੀ ਛਾਤੀ ਦੇ ਵਿੱਚ ਗੋਲੀ ਖਾ ਲੈ। ਇੰਨੀ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਨੇ ਆਪਣੀ ਰਫਲ ਡੱਲੇ ਵੱਲ ਕਰ ਦਿੱਤੀ ਅਤੇ ਰਫਲ ਦੇ ਘੋੜੇ ਉੱਤੇ ਆਪਣੀ ਉਂਗਲ ਰੱਖ ਲਈ। ਤਾਂ ਜਦੋਂ ਡੱਲੇ ਨੇ ਵੇਖਿਆ ਤਾਂ ਜਦੋਂ ਡੱਲੇ ਨੇ ਇਹ ਵੇਖਿਆ ਤਾਂ ਡੱਲਾ ਥਰ ਥਰ ਕੰਬਣ ਲੱਗ ਪੈਂਦਾ ਹੈ ਅਤੇ ਡੱਲੇ ਦੇ ਮਨ ਦੀ ਸ਼ਰਧਾ ਭਾਵਨਾ ਸ਼ਰਧਾ ਇੱਕਦਮ ਬਦਲ ਜਾਂਦੀ ਹੈ, ਢਲ ਜਾਂਦੀ ਹੈ। ਡੱਲਾ ਮਨ ਵਿੱਚ ਸੋਚਣ ਲੱਗਾ ਕਿ ਤੂੰ ਇਸ ਗੁਰੂ ਨੂੰ ਆਪਣੇ ਕੋਲ ਲਿਆ ਕੇ ਖਾਮਖਾਹ ਤੂੰ ਤਾਂ ਆਪਣੇ ਹੱਥੀਂ ਮੌਤ ਸਹੇੜ ਲਈ ਹੈ। ਇਹਨੂੰ ਤਾਂ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਵੀ ਜਰਾ ਜਰਾ ਵੀ ਅਫਸੋਸ ਨਹੀਂ ਹੈ। ਤੂੰ ਤਾਂ ਕਿਹੜੇ ਬਾਗ ਦੀ ਮੂਲੀ ਹੈ, ਤੇਰੇ ਮਰਨ ਪਿੱਛੋਂ ਤਾਂ ਇਸ ਨੂੰ ਜਰਾ ਵੀ ਫਰਕ ਨਹੀਂ ਪੈਣਾ। ਤਾਂ ਡੱਲਾ ਕੰਬਦਾ ਹੋਇਆ ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਇਸ ਇਲਾਕੇ ਦਾ ਚੌਧਰੀ ਹਾਂ, ਮੈਨੂੰ ਅੱਸੀ ਪਿੰਡਾਂ ਦਾ ਮਾਮਲਾ ਆਉਂਦਾ ਹੈ। ਮੇਰਾ ਬਾਲਕ ਹਾਲੇ ਛੋਟਾ ਹੈ, ਅਗਰ ਜੇ ਮੈਂ ਮਰ ਗਿਆ ਮੇਰਾ ਰਾਜ ਭਾਗ ਉੱਜੜ ਜਾਵੇਗਾ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਘਬਰਾ ਨਾ ਤੂੰ, ਹੁਣ ਤੂੰ ਇੱਕ ਕੰਮ ਕਰ, ਸਾਡੇ ਸਿੰਘਾਂ ਵਿੱਚੋਂ ਕਿਸੇ ਇੱਕ ਸਿੰਘ ਨੂੰ ਬੁਲਾ ਕੇ ਲਿਆ। ਤਾਂ ਇੰਨੀ ਗੱਲ ਸੁਣ ਕੇ ਡੱਲੇ ਦੀ ਜਾਨ ਵਿੱਚ ਜਾਨ ਪੈ ਗਈ ਤੇ ਗੁਰੂ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਸਿੰਘਾਂ ਦੇ ਟੈਂਟ ਕੋਲ ਜਾਂਦਾ ਹੈ ਅਤੇ ਜਾ ਕੇ ਸਿੰਘਾਂ ਨੂੰ ਕਿਹਾ ਕਿ ਗੁਰੂ ਪਾਤਸ਼ਾਹ ਜੀ ਨੇ ਰਫਲ ਪਰਖਣੀ ਹੈ, ਕੋਈ ਇੱਕ ਸਿੱਖ ਤੁਹਾਡੇ ਵਿੱਚੋਂ ਕੋਈ ਇੱਕ ਸਿੱਖ ਮੇਰੇ ਨਾਲ ਗੁਰੂ ਜੀ ਕੋਲ ਚੱਲੋ, ਗੁਰੂ ਸਾਹਿਬ ਜੀ ਦੀ ਗੋਲੀ ਖਾ ਕੇ ਸ਼ਹੀਦ ਹੋਣ ਦੇ ਲਈ ਤੁਸੀਂ ਮੇਰੇ ਨਾਲ ਚੱਲੋ। ਡੱਲੇ ਦੇ ਮਨ ਵਿੱਚ ਇਹ ਸੀ ਕਿ ਗੁਰੂ ਸਾਹਿਬ ਜੀ ਦੇ ਸਿੰਘਾਂ ਵਿੱਚੋਂ ਕਿਸੇ ਨੇ ਵੀ ਹਾਂ ਨਹੀਂ ਕਰਨੀ, ਪਰ ਜਦੋਂ ਡੱਲੇ ਦੀ ਇਹ ਗੱਲ ਸਿੰਘਾਂ ਨੇ ਸੁਣੀ ਤਾਂ ਉਸ ਵੇਲੇ ਸਾਰੇ ਸਿੰਘ ਗੁਰੂ ਸਾਹਿਬ ਜੀ ਦੇ ਕੋਲ ਲਾਈਨ ਵਿੱਚ ਖੜ੍ਹੇ ਹੋ ਗਏ ਅਤੇ ਸਿੰਘ ਇੱਕ ਦੂਸਰੇ ਤੋਂ ਅੱਗੇ ਹੋ ਹੋ ਕੇ ਖੜ੍ਹ ਰਹੇ ਸਨ ਕਿ ਗੁਰੂ ਸਾਹਿਬ ਜੀ, ਪਹਿਲਾਂ ਮੈਂ ਗੋਲੀ ਛਾਤੀ ਵਿੱਚ ਖਾਣੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਸਿੰਘਾਂ ਵੱਲ ਰਫਲ ਦਾ ਨਿਸ਼ਾਨਾ ਕੀਤਾ ਤਾਂ ਇੰਨੇ ਨੂੰ ਗੁਰੂ ਪਾਤਸ਼ਾਹ ਜੀ ਨੇ ਗੋਲੀ ਚਲਾ ਦਿੱਤੀ। ਗੋਲੀ ਸਿੰਘਾਂ ਦੀ ਦਸਤਾਰ ਦੇ ਉੱਤੋਂ ਦੀ ਚਲੀ ਗਈ। ਇਹ ਵੇਖ ਕੇ ਡੱਲੇ ਦਾ ਦਿਲ ਕੰਬ ਗਿਆ। ਤਾਂ ਇੰਨੇ ਨੂੰ ਗੁਰੂ ਪਾਤਸ਼ਾਹ ਜੀ ਨੇ ਰਫਲ ਸੁੱਟ ਦਿੱਤੀ ਅਤੇ ਸਾਰੇ ਸਿੰਘਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਲਿਆ। ਡੱਲਾ ਇਹ ਕੌਤਕ ਵੇਖ ਕੇ ਬੜਾ ਹੈਰਾਨ ਹੋਇਆ ਅਤੇ ਮਨ ਵਿੱਚ ਸੋਚਣ ਲੱਗਾ ਕਿ ਇਹ ਇਹ ਕਿਹੋ ਜਿਹੇ ਸਿੱਖ ਹਨ, ਕਿ ਇਹ ਕਿਹੋ ਜਿਹੀ ਕੌਮ ਹੈ ਅਤੇ ਕਿਸ ਤਰ੍ਹਾਂ ਦੇ ਸਿੰਘ ਹਨ ਜਿਹੜੇ ਮੌਤ ਤੋਂ ਜ਼ਰਾ ਵੀ ਨਹੀਂ ਡਰਦੇ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ, ਦੇਖ ਸਾਡੇ ਅੰਮ੍ਰਿਤਧਾਰੀ ਗੁਰਸਿੱਖ ਅੰਮ੍ਰਿਤ ਛਕਣ ਦੇ ਨਾਲ ਕਿੰਨੀ ਸ਼ਕਤੀ ਆ ਜਾਂਦੀ ਹੈ। ਜੇਕਰ ਤੂੰ ਅੰਮ੍ਰਿਤ ਛਕਿਆ ਹੁੰਦਾ ਤਾਂ ਤੇਰੇ ਤੈਨੂੰ ਮੌਤ ਤੋਂ ਜ਼ਰਾ ਵੀ ਡਰ ਨਹੀਂ ਸੀ ਲੱਗਣਾ, ਤੇਰੇ ਵਿੱਚ ਵੀ ਇਹ ਸ਼ਕਤੀ ਆ ਜਾਣੀ ਸੀ। ਪਰ ਫਿਰ ਵੀ ਡੱਲੇ ਨੇ ਅੰਮ੍ਰਿਤ ਨਹੀਂ ਛਕਿਆ। ਗੁਰੂ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਸਵਾ ਸਾਲ ਰਹੇ ਸਨ ਅਤੇ ਪਹਿਲਾ ਅਖੰਡ ਪਾਠ ਦਮਦਮਾ ਸਾਹਿਬ ਦੀ ਧਰਤੀ ਤੇ ਹੋਇਆ। ਗੁਰੂ ਪਾਤਸ਼ਾਹ ਜੀ ਨੇ ਸਵਾ ਸਾਲ ਤੱਕ ਡੱਲੇ ਦੀ ਲਿਆਂਦੀ ਹੋਈ ਦਾ ਰਸਦ ਦੇ ਵਿੱਚੋਂ ਗੁਰੂ ਸਾਹਿਬ ਜੀ ਅਤੇ ਗੁਰੂ ਸਾਹਿਬ ਜੀ ਦੇ ਸਿੰਘਾਂ ਨੇ ਡੱਲੇ ਦਾ ਲਿਆਂਦਾ ਹੋਏ ਰਸਦ ਦੇ ਵਿੱਚੋਂ ਕੋਈ ਵੀ ਪਦਾਰਥ ਨਹੀਂ ਛਕਿਆ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਬਚਨ ਕੀਤਾ ਸੀ, ਸਿੰਘਾਂ ਨੂੰ ਬਚਨ ਕੀਤਾ ਸੀ, ਡੱਲਾ ਨੁਗਰਾ ਹੈ, ਉਸ ਦਾ ਲਿਆਂਦਾ ਹੋਇਆ ਰਸਦ ਸਾਡੇ ਕਿਸੇ ਵੀ ਸਿੰਘ ਨੇ ਛਕਿਆ ਤਾਂ ਸਾਡਾ ਅਤੇ ਉਸ ਦਾ ਕਈ ਜਨਮਾਂ ਦਾ ਫਰਕ ਪੈ ਜਾਵੇਗਾ। ਡੱਲੇ ਨੇ ਬਹੁਤ ਯਤਨ ਕੀਤਾ ਕਿ ਗੁਰੂ ਪਾਤਸ਼ਾਹ ਜੀ ਮੇਰੀ ਲਿਆਂਦੀ ਹੋਈ ਰਸਦ ਦੇ ਵਿੱਚੋਂ ਕੁਝ ਛਕ ਲੈਣ, ਪਰ ਗੁਰੂ ਪਾਤਸ਼ਾਹ ਜੀ ਨੇ ਨਹੀਂ ਛਕਿਆ। ਪਰ ਡੱਲੇ ਦੀ ਲਿਆਂਦੀ ਹੋਈ ਰਸਦ ਸੰਗਤ ਵਿੱਚ ਵਰਤਾ ਦਿੰਦੇ ਸਨ। ਡੱਲਾ ਹਰ ਰੋਜ਼ ਰਸਦ ਲੈ ਕੇ ਆਉਂਦਾ ਅਤੇ ਗੁਰੂ ਸਾਹਿਬ ਜੀ ਦੇ ਤੰਬੂ ਦਾ ਰਾਤ ਨੂੰ ਬਰਛਾ ਫੜ ਕੇ ਪਹਿਰਾ ਵੀ ਦਿੰਦਾ। ਗੁਰੂ ਪਾਤਸ਼ਾਹ ਜੀ ਨੇ ਡੱਲੇ ਨੂੰ ਕਿਹਾ ਕਿ ਤੂੰ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ, ਪਰ ਡੱਲੇ ਨੇ ਅੰਮ੍ਰਿਤ ਨਹੀਂ ਛਕਿਆ। ਅਤੇ ਜਦ ਗੁਰੂ ਪਾਤਸ਼ਾਹ ਜੀ ਦਮਦਮਾ ਸਾਹਿਬ ਤੋਂ ਜਾਣ ਲੱਗੇ ਤਾਂ ਤਾਂ ਗੁਰੂ ਪਾਤਸ਼ਾਹ ਜੀ ਨੇ ਡੱਲੇ ਨੂੰ ਕਿਹਾ ਕਿ ਡੱਲਿਆ, ਤੂੰ ਸਾਡੀ ਬਹੁਤ ਸੇਵਾ ਕੀਤੀ ਹੈ, ਅਸੀਂ ਹੁਣ ਇੱਥੋਂ ਜਾਣਾ ਹੈ, ਤੂੰ ਸਾਡੇ ਕੋਲੋਂ ਜੋ ਮੰਗਣਾ ਹੈ ਮੰਗ ਲੈ। ਤਾਂ ਡੱਲਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਕੀ ਮੰਗਣਾ ਹੈ, ਮੇਰੇ ਕੋਲ ਤੁਹਾਡੀ ਕਿਰਪਾ ਦੇ ਨਾਲ ਸਭ ਕੁਝ ਹੈ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਡੱਲਿਆ ਡੱਲਿਆ, ਜਿਹੜੇ ਪਦਾਰਥ ਤੇਰੇ ਕੋਲ ਹਨ, ਜਦ ਤੂੰ ਮਰੇਗਾ ਤਾਂ ਕਿਸੇ ਵੀ ਚੀਜ਼ ਨੇ ਤੇਰੇ ਨਾਲ ਨਹੀਂ ਜਾਣਾ, ਇਹ ਸਭ ਕੁਝ ਇੱਥੇ ਹੀ ਰਹਿ ਜਾਵੇਗਾ। ਜੇ ਤੂੰ ਅੰਮ੍ਰਿਤ ਛਕ ਕੇ ਜਨਮ ਸਵਾਰ ਲਵੇਂ ਤਾਂ ਦਰਗਾਹ ਦੇ ਵਿੱਚ ਜਾ ਕੇ ਸੁੱਖ ਮਿਲੇਗਾ। ਤਾਂ ਜਦੋਂ ਗੁਰੂ ਪਾਤਸ਼ਾਹ ਜੀ ਨੇ ਡੱਲੇ ਨੂੰ ਉਸ ਦਾ ਅੰਤ ਸਮਾਂ ਯਾਦ ਕਰਵਾਇਆ ਤਾਂ ਉਸ ਦੇ ਮਨ ਦੀਆਂ ਅੱਖਾਂ ਖੁੱਲ੍ਹ ਗਈਆਂ।
ਤਾਂ ਡੱਲੇ ਨੇ ਕਿਹਾ ਕਿ ਪਾਤਸ਼ਾਹ ਜੀ, ਜਦੋਂ ਮੈਂ ਮਰ ਕੇ ਦਰਗਾਹ ਵਿੱਚ ਜਾਵਾਂਗਾ ਤਾਂ ਦਰਗਾਹ ਦੇ ਵਿੱਚ ਮੈਨੂੰ ਪੀੜ੍ਹੀ ਜਿੰਨਾ ਥਾਂ ਬਖਸ਼ ਦੇਵੋ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਡੱਲਿਆ, ਦਰਗਾਹ ਦੇ ਵਿੱਚ ਗੁਰੂ ਵਾਲਿਆਂ ਨੂੰ ਹੀ ਥਾਂ ਮਿਲਦੀ ਹੈ। ਤਾਂ ਡੱਲੇ ਨੇ ਕਿਹਾ ਕਿ ਪਾਤਸ਼ਾਹ ਜੀ, ਮੈਂ ਸਵਾ ਸਾਲ ਤੱਕ ਤੁਹਾਡੀ ਸੇਵਾ ਕੀਤੀ ਹੈ, ਕੀ ਉਸ ਦਾ ਮੈਨੂੰ ਕੋਈ ਫਲ ਨਹੀਂ ਮਿਲੇਗਾ? ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ, ਸੇਵਾ ਦਾ ਫਲ ਸੇਵਾ ਹੈ। ਤਾਂ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਡੱਲੇ ਦਾ ਮਨ ਕੰਬ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਿਹੜਾ ਗੁਰੂ ਨਹੀਂ ਧਾਰਦਾ, ਉਹਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਪੈਣਾ ਪੈਂਦਾ ਹੈ ਅਤੇ ਜਿਹੜਾ ਗੁਰੂ ਵਾਲਾ ਬਣ ਜਾਂਦਾ ਹੈ, ਉਸ ਨੂੰ ਅੱਗੇ ਦਰਗਾਹ ਦੇ ਵਿੱਚ ਥਾਂ ਮਿਲ ਜਾਂਦੀ ਹੈ। ਤਾਂ ਡੱਲੇ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੇਰੇ ਤੋਂ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਦੇਵੋ, ਮੈਂ ਅੰਮ੍ਰਿਤ ਛਕਣ ਲਈ ਤਿਆਰ ਹਾਂ। ਤਾਂ ਡੱਲੇ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ। ਪਾਤਸ਼ਾਹ ਜੀ ਨੇ ਕਿਹਾ ਕਿ ਡੱਲਿਆ, ਤੈਨੂੰ ਅਤੇ ਤੇਰੀ ਸਾਰੀ ਫੌਜ ਨੂੰ ਹੀ ਅੰਮ੍ਰਿਤ ਛਕਾਵਾਂਗੇ। ਪੰਜਾਂ ਪਿਆਰਿਆਂ ਨੇ ਡੱਲੇ ਅਤੇ ਡੱਲੇ ਦੀ ਸਾਰੀ ਫੌਜ ਨੂੰ ਅੰਮ੍ਰਿਤ ਛਕਾਇਆ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।